ਸਰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ RUPINDER RIMPI। ਸੋ ਬਹੁਤ ਦੁੱਖ ਲੱਗਿਆ ਅੱਜ ਮੈਂ ਸੋਸ਼ਲ ਮੀਡੀਆ 'ਤੇ ਆਪਾਂ ਇੱਕ ਨਿਊਜ਼ ਵੇਖੀ ਸੀ, ਜਿਹੜੀ ਮਾਤਾ ਦੇ ਪੁੱਤ ਦੋ ਇੰਗਲੈਂਡ ਦੀ ਧਰਤੀ 'ਤੇ ਚਲੇ ਗਏ, ਬਾਰਾਂ ਸਾਲ ਹੋ ਗਏ, ਜਿਨ੍ਹਾਂ ਨੇ ਮੁੜ ਕੇ ਫੋਨ ਵੀ ਨਹੀਂ ਕੀਤਾ। ਉਹ ਮਾਤਾ ਬਹੁਤ ਭੁੱਬਾਂ ਮਾਰ ਮਾਰ ਬੈਣ ਪਾ ਪਾ ਰੋਈ, ਕਿਉਂਕਿ ਮੈਂ ਵੀ ਮੈਂ ਸਾਰੇ ਬੱਚਿਆਂ ਨੂੰ, ਕਿਉਂਕਿ ਸਾਰੇ ਨਹੀਂ ਇਹੋ ਜਿਹਾ ਕਰਦੇ ਹੁੰਦੇ, ਪਰ ਬਹੁਤ ਇਹੋ ਜਿਹੇ ਬੱਚਿਆਂ ਨੂੰ ਨਹੀਂ ਭੁੱਲਣਾ ਚਾਹੀਦਾ ਮਾਂ ਪਿਓ ਨੂੰ। ਬਾਹਰ ਜਾ ਕੇ ਕਈ ਬਿਰਧ ਆਸ਼ਰਮ 'ਚ ਛੱਡੇ ਆਉਂਦੇ ਆ, ਕਈ ਇੱਥੇ ਵੀ ਮਾਂ ਪਿਓ ਨੂੰ ਬਹੁਤ ਦੁਖੀ ਕਰਦੇ ਆ, ਪਰ ਬਹੁਤ ਦੁੱਖ ਲੱਗਿਆ ਮੈਨੂੰ ਉਹ ਖਬਰ ਸੁਣ ਕੇ ਵੀ ਮਾਂ ਬੈਣ ਪਾ ਪਾ ਕੇ ਰੋ ਰਹੀ ਸੀਗੀ। ਸੋ ਤੁਹਾਡੇ ਸਾਹਮਣੇ ਦੋ ਲਾਈਨਾਂ ਪੇਸ਼ ਕਰਦੀ ਹਾਂ। ਅੱਗ ਲਾਉਣਾ ਕੀ ਵਿਦੇਸ਼ ਤੇਰਾ ਪੁੱਤ ਵੇ, ਬੁੱਢੇ ਮਾਪਿਆਂ ਦਾ ਸੁਣੇ ਨਾ ਕੋਈ ਦੁੱਖ ਵੇ। ਅੱਗ ਲਾਉਣਾ ਕੀ ਵਿਦੇਸ਼ ਤੁਹਾਡਾ ਪੁੱਤ ਵੇ, ਬੁੱਢੇ ਮਾਪਿਆਂ ਦਾ ਸੁਣੇ ਨਾ ਕੋਈ ਦੁੱਖ ਵੇ। ਹੱਥ ਕੰਮ ਕਾਰ ਕਰਨਾ ਵੀ ਛੱਡ ਗਏ, ਹੱਥ ਕੰਮ ਕਾਰ ਕਰਨਾ ਵੀ ਛੱਡ ਗਏ ਵੇ ਤੇਰੇ ਹੁਣ ਬੁੱਢੇ ਬਾਪ ਦੇ। ਭੈਣ ਸਿਰ ਤੇ ਜਵਾਨ ਹੋ ਗਈ ਤੇਰੀ ਵੇ, ਲੋਕ ਮੈਲੀ ਅੱਖ ਝਾਕਦੇ ਪੁੱਤਰਾ, ਵੇ ਲੋਕ ਮੈਲੀ ਅੱਖ ਝਾਕਦੇ ਬੱਚਿਆ, ਵੇ ਲੋਕ ਮੈਲੀ ਅੱਖ ਝਾਕਦੇ। ਤੈਨੂੰ ਮਸਾਂ ਮਸਾਂ ਲਿਆ ਸੀ ਮੈਂ ਪੁੱਤਰਾ ਵੇ ਮੜੀਆਂ ਮਸਾਣਾ ਪੂਜ ਕੇ, ਜਿਉਂਦੇ ਜਾਗਦੇ ਨੇ ਦਿਲ ਚੋਂ ਕਿਉਂ ਕੱਢਤਾ ਵੇ ਮਾਂ ਦਾ ਪਿਆਰ ਹੂੰਝ ਕੇ। ਜਿਉਂਦੇ ਜਾਗਦੇ ਨੇ ਦਿਲ ਚੋਂ ਕਿਉਂ ਕੱਢਿਆ ਵੇ ਮਾਂ ਦਾ ਪਿਆਰ ਹੂੰਝ ਕੇ। ਆਪ ਸੁਖੀ ਸੁਖੀ ਗੋਰਿਆਂ 'ਚ ਵਸਦਾ, ਆਪ ਖੁਸ਼ੀ ਖੁਸ਼ੀ ਗੋਰਿਆਂ 'ਚ ਵਸਦਾ ਵੇ ਸਾਨੂੰ ਰੋਲ ਵਿੱਚ ਖਾਕ ਦੇ। ਭੈਣ ਸਿਰ ਤੇ ਜਵਾਨ ਹੋ ਗਈ ਤੇਰੀ ਵੇ ਲੋਕ ਮੈਲੀ ਅੱਖ ਝਾਕਦੇ ਪੁੱਤਰਾ, ਵੇ ਲੋਕ ਮੈਲੀ ਅੱਖ ਝਾਕਦੇ। ਤੁਹਾਡੇ ਹਿੱਸੇ ਦੀ ਜ਼ਮੀਨ ਸਾਰੀ ਪੁੱਤਰਾ ਵੇ ਚਾਚੇ ਤਾਇਆਂ ਲਈ ਐ ਦੱਬ ਵੇ। ਘਰੇ ਡੰਗ ਦੀ ਰੋਟੀ ਵੀ ਹੈ ਨੀ ਖਾਣ ਨੂੰ ਤੇ ਵੈਰੀ ਹੋ ਗਿਆ ਸਾਡਾ ਰੱਬ ਵੇ। ਘਰੇ ਡੰਗ ਦੀ ਰੋਟੀ ਵੀ ਹੈ ਨੀ ਖਾਣ ਨੂੰ ਤੇ ਵੈਰੀ ਹੋ ਗਿਆ ਸਾਡਾ ਰੱਬ ਵੇ। ਸਾਡੇ ਘਰ ਦੀ ਗਰੀਬੀ ਵੱਲ ਵੇਖ ਕੇ, ਸਾਡੇ ਘਰ ਦੀ ਗਰੀਬੀ ਵੱਲ ਵੇਖ ਕੇ ਵੇ ਬਦਲੇ ਮੂੰਹ ਅੰਗ ਸਾਕ ਦੇ। ਭੈਣ ਸਿਰ ਤੇ ਜਵਾਨ ਹੋ ਗਈ ਤੇਰੀ ਵੇ ਲੋਕ ਮੈਲੀ ਅੱਖ ਝਾਕਦੇ ਪੁੱਤਰਾ, ਵੇ ਲੋਕ ਮੈਲੀ ਅੱਖ ਝਾਕਦੇ ਬੱਚਿਆ, ਵੇ ਲੋਕ ਮੈਲੀ ਅੱਖ ਝਾਕਦੇ। ਸਤਿ ਸ਼੍ਰੀ ਅਕਾਲ ਜੀ। ਸੋ ਸਾਰੇ ਬੱਚਿਆਂ ਨੂੰ ਚਾਹੀਦਾ, ਨੂੰਹਾਂ ਪੁੱਤਾਂ ਨੂੰ ਚਾਹੀਦਾ ਵੀ ਆਪਣੇ ਮਾਂ ਪਿਓ ਨਾਲ ਐਂ ਨਹੀਂ ਕਰਨਾ। ਜੇ ਤੁਸੀਂ ਵੀ ਮਾਂ ਪਿਓ ਬਣ ਗਏ, ਤੁਸੀਂ ਵੀ ਸੱਸ ਸਹੁਰੇ ਬਣੋਗੇ, ਕਿਉਂਕਿ ਤੁਹਾਡੇ ਨਾਲ ਵੀ ਇਹੀ ਹਾਲਾਤ ਹੋ ਸਕਦੇ ਆ। ਬਿਰਧ ਆਸ਼ਰਮ 'ਚ ਨਾ ਛੱਡ ਕੇ ਆਇਆ ਕਰੋ। ਜਿਹੜੇ ਮਾਂ ਪਿਓ ਨੇ ਤੁਹਾਨੂੰ ਘਰ ਬੰਨ੍ਹ ਕੇ ਦਿੱਤੇ ਹੁੰਦੇ, ਜ਼ਮੀਨਾਂ ਜਾਇਦਾਦਾਂ ਬਣਾ ਕੇ ਦਿੱਤੀਆਂ ਹੁੰਦੀਆਂ, ਉਹਨਾਂ ਦੀ ਕਦਰ ਕਰਿਆ ਕਰੋ। ਸੋ ਜੈਸੀ ਕਰਨੀ ਤੈਸੀ ਭਰਨੀ ਫਿਰ ਹੋ ਜਾਂਦੀ ਹੈ। ਸੋ ਮਾਫ ਕਰਨਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you ਜਿਹੜੇ ਸੋਸ਼ਲ ਮੀਡੀਆ ਦੇ ਜ਼ਰੀਏ ਮੈਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਹੋ। Thank you so much.